ਛੋਟੇ ਵੀਰ ਭੋਲਾ ਸਿੰਘ ਵਿਰਕ ਜੀ ਦਾ, ਜਿਨ੍ਹਾਂ ਨੇ ਅੱਜ ਬਹੁਤ ਇੱਕ ਠੋਸ ਇਕੱਤਰਤਾ ਕਰਕੇ ਇਹ ਸਾਡੇ ਚੋਣ ਮੁਹਿੰਮ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ ਵਾ ਔਰ ਉਹਨਾਂ ਨੇ ਜੋ ਇਸ ਹਲਕੇ ਦੇ ਵਿੱਚ ਉਹਨਾਂ ਦਾ ਪਿਛਲੇ ਕਾਫੀ ਅਰਸੇ ਤੋਂ ਅਸਰ ਰਸੂਖ ਆ, ਉਹ ਸਾਰਾ ਸਾਡੇ ਪਿੱਛੇ ਝੁਕਿਆ ਵਾ। ਉਹਨਾਂ ਦਾ ਮੈਂ ਬਹੁਤ ਰਿਣੀ ਆ, ਧੰਨਵਾਦ ਕਰਦਾ। ਮੇਰੇ ਖੱਬੇ ਪਾਸੇ ਸਰਦਾਰ ਸੁਰਿੰਦਰਪਾਲ ਸਿੰਘ ਜੀ ਸਿਬਿਆ, ਐਕਸ ਐਮਐਲਏ, ਮੇਰੇ ਅਜ਼ੀਜ਼ ਭਰਾ ਨੇ, ਮੇਰੇ ਇਕੱਠੇ ਅਸੀਂ ਵਿਧਾਨ ਸਭਾ 'ਚ ਰਹੇ। ਮੇਰੇ ਰਾਈਟ ਸਾਈਡ ਤੇ ਮੇਰਾ ਛੋਟਾ ਭਰਾ ਅ, ਕੁਲਦੀਪ ਸਿੰਘ ਕਾਲਾ ਢਿੱਲੋਂ, ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਬਰਨਾਲਾ, ਔਰ ਆਪਣੇ ਮਹੇਸ਼ ਜੀ, ਮੱਖਣ ਸ਼ਰਮਾ ਜੀ ਅਤੇ ਹੋਰ ਸੀਨੀਅਰ ਕਾਂਗਰਸ ਦੇ ਲੀਡਰਸ, ਗੁਰਜੀਤ ਸਿੰਘ ਜੀ ਪ੍ਰੈਜ਼ੀਡੈਂਟ। ਅ, ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦਾ ਵਾਂ ਕਿ ਮੈਂ ਤਾਂ ਇਹ ਸੋਚ ਕੇ ਆਇਆ ਸੀਗਾ ਕਿ ਸ਼ਾਇਦ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦਾ ਜ਼ਿਲ੍ਹਾ ਵਾ ਤੇ ਪਤਾ ਨਹੀਂ ਕਿੰਨੇ ਕੁ ਕੰਮ ਹੋਏ ਹੋਣਗੇ ਤੇ ਕਿੰਨਾ ਕੁ ਵਿਕਾਸ ਹੋਇਆ ਹੋਵੇਗਾ ਜਿਹੜਾ ਇਹ ਰੋਜ਼ ਸ਼ੋਰ ਮਚਾਉਂਦੇ ਆ। ਲੇਕਿਨ ਮੈਨੂੰ ਆਈ ਵਾਜ਼ ਅਟਰਲੀ ਸ਼ੌਕਡ, ਮਤਲਬ ਮੈਨੂੰ ਬੜੀ ਹੈਰਾਨਗੀ ਹੋਈ ਆ ਕਿ ਦੋ ਸਾਲ ਦਾ ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ, ਤਿੰਨ ਮਿਨਿਸਟਰਸ ਹੋਣ ਕੈਬਨਿਟ ਦੇ ਤੇ ਪਿੰਡਾਂ ਦੇ ਵਿੱਚ ਕੋਈ ਕੰਮ ਨਾ ਹੋਇਆ ਹੋਵੇ, ਕਸਬਿਆਂ ਤੇ ਸ਼ਹਿਰਾਂ ਦੇ ਵਿੱਚ ਕੋਈ ਕੰਮ ਨਾ ਹੋਇਆ ਹੋਵੇ। ਮੈਨੂੰ ਉਦੋਂ ਬਜਿੰਦਰ ਸਿੰਗਲਾ ਲੈ ਕੇ ਗਏ ਨੇ ਸ਼ਹਿਰ ਸ਼ਿਵਮ ਕਾਲੋਨੀ, ਆਫਸਰਸ ਕਾਲੋਨੀ, ਅਠਾਈ ਕਰੋੜ ਰੁਪਏ ਦਾ ਸੀਵਰੇਜ ਪ੍ਰੋਜੈਕਟ ਦੋ ਵਾਰਡਸ ਵਿੱਚ ਮਨਜ਼ੂਰ ਕੀਤਾ ਹੋਇਆ, ਕੰਮ ਸ਼ੁਰੂ ਹੋ ਗਿਆ, ਪੰਜਾਹ ਪਰਸੈਂਟ ਕੰਮ ਚੱਲ ਖਤਮ ਹੋ ਗਿਆ। ਜਿੱਦਣ ਦੀ ਸਰਕਾਰ ਬਣ ਆਈ, ਉੱਥੇ ਹੀ ਕੰਮ ਸਾਰਾ ਰੋਕ ਦਿੱਤਾ। ਸਾਰੇ ਪੰਜਾਬ ਦੀਆਂ ਤੇਰਾਂ ਹਜ਼ਾਰ ਪੰਚਾਇਤਾਂ ਦਾ ਕੰਮ ਚੋਕ ਕਰ ਦਿੱਤਾ, ਜਸਟ because sarpanch ਜਿਹੜੇ ਸੀ ਉਹ ਕਾਂਗਰਸ ਦੇ ਇਲੈਕਟਡ ਸੀ। ਚੋਰ ਸਰਪੰਚਾਂ ਨੂੰ ਚੋਰ ਗਰਦਾਨ ਦਿੱਤਾ, ਕਾਉਂਸਲਰਾਂ ਦੇ ਪਰਚੇ ਕਰਾਤੇ, ਕਮੇਟੀਆਂ ਤੋੜ ਦਿੱਤੀਆਂ। ਕੀ ਇਹ ਬਦਲਾਵ ਦੀ ਰਾਜਨੀਤੀ ਸੀ? ਔਰ ਭਗਵੰਤ ਮਾਨ ਕੋਈ ਮਾਇਨੇ ਖੇਜ਼ ਪ੍ਰਾਪਤੀ, ਮਤਲਬ ਚਲੋ ਮੰਨ ਲਿਆ ਕੋਈ ਛੋਟਾ ਮੋਟਾ ਕੰਮ ਕਰਾਤਾ, ਲੇਕਿਨ ਕੋਈ ਮਾਇਨੇ ਖੇਜ਼ ਪ੍ਰਾਪਤੀ, like a big big industrial investment in Sangrur। ਕੋਈ ਇੱਕ ਸ਼ੂਗਰ ਮਿਲ ਸੀ ਸਾਡੀ ਧੂਰੀਏ ਦੇ ਹਲਕੇ ਦੇ ਵਿੱਚ, ਉਹ ਦੋ ਹਜ਼ਾਰ ਬਾਈ ਅਕਤੂਬਰ ਚ ਬੰਦ ਹੋ ਗਈ, ਚਲਾਉਣੀ ਦਾ ਕੀ ਸੀਗੀ। ਔਰ ਕੋਈ ਵੱਡਾ ਕੋਈ ਮੈਡੀਕਲ ਕਾਲਜ ਦੀ ਗੱਲ ਕੀਤੀ ਸੀ, ਅ, ਉੱਥੇ ਮਸਤੂਆਣਾ ਸਾਹਿਬ, ਉਹ ਨੀਂਹ ਪੱਥਰ ਦਾ ਨੀਂਹ ਪੱਥਰ ਖੜਾ, ਇਕੱਲੇ ਇੱਥੇ ਨਹੀਂ ਖੜਾ, ਪੰਜਾਬ ਦੇ ਵਿੱਚ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਹੋਰ ਨੀ- ਜਿਹੜੇ ਮੈਡੀਕਲ ਕਾਲਜ ਦੇ ਨੀਂਹ ਪੱਥਰ, ਉਹ ਨੀਂਹ ਪੱਥਰ ਹੀ ਖੜੇ ਨੇ। ਤਾਂ ਮੈਨੂੰ ਹ- ਹੈਰਾਨਗੀ ਆਉਂਦੀ ਕਿ ਜਿਹੜਾ ਸੱਤਰ ਹਜ਼ਾਰ ਕਰੋੜ ਕਰਜ਼ਾ ਚਾੜਿਆ ਨਵਾਂ ਇਸ ਸਰਕਾਰ ਨੇ, ਉਹ ਲੱਗਿਆ ਕਿੱਥੇ ਆ? ਪਰਸੋਂ ਚੌਥ ਪੱਚੀ ਸੌ ਕਰੋੜ ਰੁਪਇਆ ਹੋਰ ਕਰਜ਼ਾ ਨਵਾਂ ਚੱਕਿਆ ਗਿਆ by by mortgaging surety our bonds। ਜਿਹੜਾ ਸਾਡਾ ਸਰਮਾਇਆ ਪਿਆ ਹੁੰਦਾ, ਐਮਰਜੈਂਸੀ ਵਿੱਚ ਵਰਤਣਾ ਹੁੰਦਾ, ਉਹ ਚੱਕ ਕੇ ਕਰਤਾ। ਅਖੇ ਕਿੱਥੇ ਤਨਖਾਹਾਂ ਦੇਣੀਆਂ ਪੁਲਿਸ ਡਿਪਾਰਟਮੈਂਟ ਦੀਆਂ, ਡੀਏ ਨਹੀਂ ਦੇ ਸਕੇ EMPLOYEES ਦੇ, ਪੈਨਸ਼ਨਰਸ ਦੇ ਏਰੀਅਰਸ ਨਹੀਂ ਦੇ ਸਕੇ। ਤਾਂ ਇਹ ਪੈਸਾ ਗਿਆ ਕਿੱਥੇ? ਕੇਜਰੀਵਾਲ ਸਾਹਿਬ ਕਿੰਨਾ ਸ਼ੋਰ ਮਚਾਉਂਦੇ ਸੀ, ਜਦੋਂ ਤੁਸੀਂ ਪੁੱਛਿਆ ਕਿ ਗਾਰੰਟੀਜ਼ ਕਿੱਥੋਂ ਪੂਰੀਆਂ ਕਰੋਗੇ, ਅਖੇ ਜੀ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਆ, ਅਸੀਂ ਉਹਨੂੰ ਰੋਕ ਕੇ ਵੀਹ ਹਜ਼ਾਰ ਕਰੋੜ ਰੁਪਈਏ ਦੇ ਨਾਲ ਜੌਬਸ ਕ੍ਰੀਏਟ ਕਰਾਂਗੇ ਔਰ ਹੋਰ ਸਾਡੀਆਂ ਗਾਰੰਟੀਆਂ ਪੂਰੀਆਂ ਕਰਾਂਗੇ। ਪਿਛਲੇ ਦੋ ਸਾਲ ਦੇ ਬਜਟ ਵਿੱਚ ਜਿਹੜੇ ਫਿਗਰਸ ਆਏ ਨੇ, ਮਾਈਨਿੰਗ ਦੀ ਆਮਦਨ, ਰੈਵਨਿਊ ਜਨਰੇਟ ਹੋਈ ਪੰਜਾਬ ਦੀ, ਉਹ ਮਗਰਲੇ ਸਾਲਾਂ ਵਿੱਚ ਦੋ ਸੌ ਢਾਈ ਸੌ ਕਰੋੜ ਸੀਗੀ। ਇਨ ਬਿਨ ਦੋ ਸੌ ਢਾਈ ਸੌ ਕਰੋੜ ਆਮਦਨ ਤੋਂ ਵਧੀ ਨਹੀਂ ਮਾਈਨ। ਕਿ ਤੁਹਾਡੇ ਖਿਲਾਫ ਪੁਖਤਾ ਸਬੂਤ ਸਾਨੂੰ ਈਡੀ ਦੀ ਚਾਰਜ ਸ਼ੀਟ ਜਾਂ ਉਹਨਾਂ ਦੇ ਜਿਹੜੇ ਅ, ਉਹਨਾਂ ਨੇ ਰਿਜੁਆਇੰਡਰਸ ਫਾਈਲ ਕੀਤੇ ਨੇ, ਉਹਨਾਂ ਵਿੱਚ ਤੁਹਾਡੇ ਖਿਲਾਫ ਪੁਖਤਾ ਸਬੂਤ ਕਰਪਸ਼ਨ ਦੇ ਵਿੱਚ ਇਨਵੋਲਵਮੈਂਟ ਦੇ ਆ ਰਹੇ ਨੇ, ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਹਾਂ, ਤਾਂ ਸਾਨੂੰ ਆਣ ਕੇ ਪੰਜਾਬ ਸਮਗਲਰ ਗਰਦਾਨ ਦਿੰਦੇ।
ਸੋ ਇਸ ਕਰਕੇ ਇੱਕ ਧੋਖਾ ਹੋਇਆ ਪੰਜਾਬ ਦੇ ਲੋਕਾਂ ਨਾਲ। ਉਹ ਮੈਨੂੰ ਪੂਰਨ ਆਸ ਹੈ ਕਿ ਇਸ ਲੋਕ ਸਭਾ ਇਲੈਕਸ਼ਨ ਵਿੱਚ ਉਹ ਰਿਪੇਅਰ ਕਰਨਗੇ। ਤੇਰਾਂ ਜ਼ੀਰੋ ਉਹ ਇੱਕ ਫੇਕ ਸਟੇਟਮੈਂਟ ਸੀ। ਜਿਹੜੀ ਪਾਰਟੀ ਕੋਲ ਤੇਰਾਂ ਬੰਦੇ ਹੀ ਹੈ ਨਹੀਂਗੇ, ਪੰਜ ਮੰਤਰੀ, ਤਿੰਨ ਐਮਐਲਏ, ਇੱਕ ਕਮੇਡੀਅਨ, ਤਿੰਨ ਤਿਤਲੀਆਂ, how will they fight election? ਜਿਹੜਾ ਬੰਦਾ ਰਿੰਕੂ ਇਹਨਾਂ ਦਾ ਜਲੰਧਰੋਂ ਲੋਕ ਸਭਾ ਦੀ ਟਿਕਟ ਨੋਮੀਨੇਟ ਕੀਤਾ ਹੋਇਆ, ਟਿਕਟ ਲੈ ਕੇ ਭੱਜ ਗਿਆ ਵਾ, ਤੇ ਫਿਰ ਇੱਕ ਅਕਾਲੀ ਦਲ ਤੋਂ ਬੰਦਾ ਡਿਫੈਕਟਰ ਚੱਕਣਾ ਪਿਆ, ਦੋ ਕਾਂਗਰਸ ਦੇ ਡਿਫੈਕਟਰ ਚੱਕੇ। ਜਿਹੜੇ ਬੰਦੇ ਕਹਿੰਦੇ ਸੀ ਵਿਵਸਥਾ ਪਰਿਵਰਤਨ ਆਏ ਆ, ਅਸੀਂ ਇੱਕ ਵਧੀਆ ਰਾਜਨੀਤੀ ਦਾ ਦੇਵਾਂਗੇ, ਮਾਡਲ ਪੇਸ਼ ਕਰਾਂਗੇ, ਉਹ ਡਿਫੈਕਟਰ ਚੱਕ ਕੇ ਲੈ ਕੇ ਆਉਂਦੇ ਆ ਰਾਤ ਨੂੰ ਤੇ ਅਗਲੇ ਦਿਨ ਸਵੇਰੇ ਉਹ ਕੈਂਡੀਡੇਟ ਹੁੰਦੇ ਨੇ। ਤੇ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰਸ ਨਿਰਾਸ਼ ਕਰਤੇ, ਉਹ ਵਿਚਾਰੇ ਸਿਰਫ ਬਸਤੇ ਤੇ ਦਰੀਆਂ ਚੱਕਣ ਜੋਗੇ ਰਹਿ ਗਏ ਨੇ। ਰਾਜ ਸਭਾ ਹੈ ਤਾਂ ਬਾਹਰਲੇ ਬਣਨੇ ਨੇ, ਅਮੀਰ ਆਦਮੀ ਬਣਨੇ ਨੇ, ਟਿਕਟਾਂ ਤੇ ਇਹਨਾਂ ਨੂੰ ਮਿਲਣੀਆਂ, ਜੌਬਸ। ਚੇਅਰਮੈਨ ਉਹਦੀ ਬਣੀ ਆ ਬੀਬੀ ਐਜੂਕੇਸ਼ਨ ਬੋਰਡ ਦੀ, ਐਨ ਆਊਟਸਾਈਡਰ। ਰੈਰਾ ਦਾ ਚੇਅਰਮੈਨ ਬਣਿਆ ਆਊਟਸਾਈਡਰ ਦਿੱਲੀਓਂ ਕੇਜਰੀਵਾਲ ਸਾਹਿਬ ਦਾ। ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆ ਗੈਰ ਪੰਜਾਬੀ, ਦਿੱਲੀਓਂ ਭੇਜਿਆ ਕੇਜਰੀਵਾਲ ਸਾਹਿਬ ਨੇ। ਤੇ ਫਿਰ ਇਹਦਾ ਮਤਲਬ ਜਿਹੜੇ ਵਿਚਾਰੇ ਵਲੰਟੀਅਰ ਸੀ ਉਹ ਸਿਰਫ ਦਰੀਆਂ ਚੱਕਣ ਵਾਸਤੇ ਰੱਖੇ ਨੇ। ਸਿਮਿਲਰਲੀ ਡਰੱਗਸ ਕਹਿੰਦੇ ਸੀ ਛੇ ਮਹੀਨਿਆਂ 'ਚ ਖਤਮ ਕਰਾਂਗੇ। ਜਿਹੜਾ ਜ਼ਹਿਰੀਲੀ ਸ਼ਰਾਬ ਦਾ ਹੋਇਆ ਵਾਕਿਆ ਜਿੱਥੇ ਪੱਚੀ ਬੰਦੇ ਮਰੇ ਨੇ, ਉਹ ਇਕੱਲੇ ਪੱਚੀ ਗਰੀਬ ਨਹੀਂ ਮਰੇ। It speaks that there is a parallel liquor mafia operating in Punjab. ਜਿਹੜਾ ਸਰਬਜੀਤ ਕੌਰ ਮਾਣੂਕੇ ਨੇ ਉਹ ਕੋਠੀ ਤੇ ਕਬਜ਼ਾ ਕੀਤਾ ਜਗਰਾਉਂ ਵਾਲੀ ਤੇ, it speaks that there is real estate real estate mafia. ਜਿਹੜਾ ਨੈਕਸਸ ਆ ਮਾਫੀਆ ਦਾ ਤੇ ਪੋਲੀਟੀਕਲ ਲੋਕਾਂ ਦਾ, ਉਹ ਬਰਕਰਾਰ ਹੈ। ਮਾਈਨਿੰਗ, ਮੇਰੇ ਕੋਲ ਆਪਣੀ ਰਿਪੋਰਟ ਪਈ ਜਿਹੜੀ ਏਡੀਜੀਪੀ ਇੰਟੈਲੀਜੈਂਸ ਦੀ ਲੇਟੈਸਟ ਰਿਪੋਰਟ ਹੈ। ਉਹਨਾਂ ਨੇ ਪੁਆਇੰਟ ਆਊਟ ਕਰਤਾ ਕਿ ਆਹ ਤੇਰਾਂ ਜ਼ਿਲ੍ਹਿਆਂ ਵਿੱਚ ਆਹ ਬੰਦੇ, ਆਹ ਉਹਨਾਂ ਦੀਆਂ ਮਸ਼ੀਨਰੀਆਂ ਤੇ ਆਹ ਅਫਸਰ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਰੇਤਾ ਕੱਢ ਰਹੇ ਨੇ। ਆਫ ਕੋਰਸ ਐਮਐਲਏ ਦਾ ਨਾਮ ਲਿਖ ਲਿਖ ਨਹੀਂ ਸਕਦੇ ਕਿਉਂਕਿ ਉਹਨੇ ਉਹਦੀ ਬਦਲੀ ਹੋ ਜਾਣੀ ਸੀ, ਉਹਦੇ ਖਿਲਾਫ ਐਕਸ਼ਨ ਹੋਣਾ। ਸੋ ਹਰ ਤਰ੍ਹਾਂ ਦਾ ਮਾਫੀਆ ਪਰ ਮਤਲਬ ਇੱਕ ਮੀਡੀਆ ਹਾਊਸ ਹੈ ਪੰਜਾਬ ਦਾ, ਟਾਈਮ ਆਉਣ ਤੇ ਤੁਹਾਨੂੰ ਨਾਮ ਵੀ ਦੱਸ ਦੂੰਗਾ, ਉਸ ਦਾ ਉਸ ਦਾ ਵਪਾਰ ਹੜਪਣ ਲਈ ਹਰਮੀਤ ਪਠਾਨ ਮਾਜਰਾ ਨੇ ਉਹਨਾਂ ਨੂੰ ਥ੍ਰੈਟਨ ਕੀਤਾ ਕਿ ਜਾਂ ਤਾਂ ਸਾਨੂੰ ਸਾਰਾ ਬਣਿਆ ਬਣਾਇਆ ਕੇਬਲ ਨੈਟਵਰਕ ਦਾ ਵਪਾਰ ਦੇ ਦਿਓ, ਨਹੀਂ ਤਾਂ ਤੁਹਾਨੂੰ ਨਹੀਂ ਤਾਂ ਸਾਨੂੰ ਇੰਨੀ ਰਕਮ ਐਕਸਟੋਰਸ਼ਨ ਵਜੋਂ ਦਿਓ, ਨਹੀਂ ਤਾਂ ਤੁਹਾਡੇ ਤੇ ਪਰਚੇ ਦਰਜ ਕਰਾਂਗੇ। ਉਸ ਵਿਅਕਤੀ ਤੇ, ਉਹਨਾਂ ਦੀ ਕੰਪਨੀ ਤੇ ਪੈਂਤੀ ਦੇ ਲਾਗੇ, ਚਾਲੀ ਦੇ ਲਾਗੇ ਐਫ ਆਈ ਆਰ ਦਰਜ ਕਰਕੇ ਉਹਨੂੰ ਦੇਸ਼ ਛੱਡਣ ਤੇ ਮਜਬੂਰ ਕਰ ਦਿੱਤਾ। ਔਰ ਮੈਂ ਵਚਨਬੱਧ ਹਾਂ, if I am elected to Lok Sabha, of course ਮੈਂ ਕੋਈ ਮੈਂ ਕੋਈ ਕਾਇਰ ਕਮਜ਼ੋਰ ਇਨਸਾਨ ਨਹੀਂਗਾ। ਮੈਂ ਸੰਗਰੂਰ ਦੇ ਲੋਕਾਂ ਦਾ ਜਿਹੜਾ ਮੈਨੂੰ ਮਾਣ ਸਤਿਕਾਰ ਦੇਣਗੇ, ਉਹਨੂੰ ਮੈਂ ਸਿਰ ਮੱਥੇ ਤੇ ਚੜ੍ਹਾ ਕੇ ਰੱਖੂੰਗਾ। ਜਿਹੜਾ ਇਸ ਵਕਤ ਅਕਾਲੀ ਦਲ ਦਾ ਘਾਣ ਹੋਇਆ ਨਾ, ਉਹ ਉਹਨਾਂ ਨੇ ਜਦੋਂ ਆਪਣੀ ਵਿਚਾਰਧਾਰਾ ਦਾ ਕੰਪਰੋਮਾਈਜ਼ ਕੀਤਾ, ਜਿੱਦਾਂ ਆਮ ਆਦਮੀ ਪਾਰਟੀ ਨੇ ਆਪਣੀ ਵਿਚਾਰਧਾਰਾ ਦਾ ਕੰਪਰੋਮਾਈਜ਼ ਕੀਤਾ, ਇਦਾਂ ਹੀ ਅਕਾਲੀ ਦਲ ਦਾ ਘਾਣ ਹੋਇਆ। ਅਕਾਲੀ ਦਲ ਨੇ ਵੱਧ ਅਧਿਕਾਰਾਂ ਦੀ ਗੱਲ ਕੀਤੀ, ਲੇਕਿਨ ਜੰਮੂ ਕਸ਼ਮੀਰ ਦੇ ਦੋ ਟੋਟੇ ਕੀਤੇ, ਯੂਟੀਆਂ ਬਣਾਈਆਂ ਤੇ ਵੋਟ ਬੀਜੇਪੀ ਨੂੰ ਪਾਈ।